ਚਾਹੁੰਦੇ ਤੁਸੀਂ ਇਹ ਗੱਲਾਂ ਨਾ ਕਰੋ ਜੀ, ਇਹਨਾਂ ਨੇ ਬਾਰਡਰ ਕਰਤੇ, ਇਹਨਾਂ ਨੇ ਸਾਡੇ ਨਾਲ ਵਿਤਕਰਾ ਕਰਤਾ। ਇਹ ਜੀ ਇਹਨਾਂ ਨੇ 84 ਤੋਂ ਹੀ ਸਾਡੇ ਨਾਲ ਲੀਕ ਖਿੱਚਤੀ ਸੀ। ਇਹ ਹਿੰਦ ਸਰਕਾਰ ਨੇ ਸਾਡੇ ਦੇ 84 ਤੋਂ ਹੀ, ਜਿੱਦਣ ਇਹਨਾਂ ਨੇ ਦਰਬਾਰ ਸਾਹਿਬ ਤੇ ਤਿਰੰਗਾ ਲਹਿਰਾਤਾ ਸੀ, ਉਦਣ ਹੀ ਇਹਨਾਂ ਨੇ ਲੀਕ ਖਿੱਚਤੀ ਸੀ। ਇਹ ਲੀਕ ਅਸੀਂ ਸਿਰਫ ਗੂੜ੍ਹੇ ਰੱਖਣੀ ਆ, ਅਸੀਂ ਫਿੱਕੀ ਨਹੀਂ ਹੋਣ ਦੇਣੀ।
ਰਾਜ ਖਾਲਸੇ ਦਾ ਆਏਗਾ ਔਰ ਖਾਲਸਾ ਰਾਜ ਕਰਕੇ ਸਾਰਿਆਂ ਨੂੰ ਵਰਤਾਰਾ ਕਰੇਗਾ ਔਰ ਵਰਤਾਰਾ ਇਹੋ ਜਿਹਾ ਕਰੇਗਾ ਕਿ ਤੁਹਾਨੂੰ ਕਿਸੇ ਚੀਜ਼ ਦੀ ਕਮੀ ਨਹੀਂ ਆਉਣ ਦਿੰਦਾ। ਅਮਰੀਕਾ, ਕੈਨੇਡਾ, ਹੋਰ ਲੰਡਨ, ਫਰਾਂਸ ਵਰਗੇ ਦੇਸ਼ਾਂ ਦੇ ਨਾਲ, ਜਰਮਨ ਵਰਗਿਆਂ ਦੇ ਨਾਲ ਰਲਾ ਦਾਂਗੇ, ਪਰ ਨਹੀਂ ਜਰੇਗਾ। ਤਾਂ ਇਹਨਾਂ ਨੂੰ ਬਾਰ-ਬਾਰ ਅਸੀਂ ਦੱਲਿਆਂ ਨੂੰ, ਕੁੱਤਿਆਂ ਨੂੰ ਕਹਿੰਦੇ ਆ ਕਿ ਸਾਨੂੰ ਖਾਲਿਸਤਾਨੀ ਜਿਹੜਾ ਕਹਿਣਾ ਮਾਣ ਨਾਲ ਕਹਿਣਾ, ਐਦਾਂ ਨਹੀਂ ਕਹਿਣਾ ਖਾਲਿਸਤਾਨੀ। ਇਹ ਟੈਗ ਲਾਉਣ ਦੀ ਕੋਸ਼ਿਸ਼ ਕਰਦੇ ਆ ਸਾਨੂੰ। MLR ਵੀ ਸਹੀ ਤਰੀਕੇ ਨਾਲ ਨਹੀਂ ਕੱਟੀ ਜਾ ਰਹੀ। ਤਾਂ ਉਸ ਤੋਂ ਬਾਅਦ ਕਿਹਾ ਜਾ ਰਿਹਾ ਕਿ ਪ੍ਰਸ਼ਾਸਨ ਪੁਲਿਸ ਕੋਲ ਚਲੇਗੀ, ਉਹਨਾਂ ਤੋਂ ਲਓ। ਪੁਲਿਸ ਵਾਲੇ ਇਹੋ ਜਿਹੇ, ਉਹ ਕਹਿੰਦੇ ਕਿ ਜਾ ਕੇ ਹਾਈ ਕੋਰਟ ਤੋਂ ਲਓ। ਉਹ ਮੈਂ ਤਾਂ ਹੈਰਾਨ ਹੈ, ਉਹ ਇਹੋ ਜਿਹਾ ਦੇਸ਼ ਜਿੱਥੇ ਇੰਨਾ ਜ਼ੁਲਮ ਚੱਲਦਾ ਹੋਵੇ, ਜਿੱਥੇ ਨਾਗਰਿਕਾਂ ਨੂੰ ਆਪਣੇ ਐਵੀਡੈਂਸ ਕੋਲ ਰੱਖਣ ਦੀ ਆਗਿਆ ਨਾ ਹੋਵੇ। ਪੰਜਾਬ ਸਰਕਾਰ ਨੂੰ ਕਹਿੰਦੇ ਆ ਜੇ ਨਾਲ ਹੈਗਾ ਆ ਤਾਂ ਫਿਰ ਬੰਦਿਆਂ ਵਾਂਗਣਾ ਨਾਲ ਖੜ, ਪਤਾ ਲੱਗੇ ਵੀ ਹਾਂ ਬੰਦਾ ਖੜਾ ਏ। ਆ ਕਿਆ ਮੀਟਿੰਗਾਂ ਜੀਆਂ ਕਰੀ ਜਾਂਦਾ ਗੁਪਤ ਜੀਆਂ, ਇਹਨਾਂ ਦਾ ਕਿਆ ਮਤਲਬ ਬਣਦਾ? ਤੇ ਉਹ ਮੂਹਰੇ ਸਿੰਘ ਸੀਗੇ ਤੇ ਇੱਕ ਸਿੰਘ ਦੇ ਰੀੜ੍ਹ ਦੀ ਹੱਡੀ 'ਚ ਗੋਲੀ ਵੱਜੀ ਆ ਤੇ ਇੱਕ ਉਹਨੂੰ ਟੱਚ ਕਰਕੇ ਨਿਕਲ ਗਈ ਆ। ਸਾਡੇ ਕੌਮੀ ਇਨਸਾਫ ਮੋਰਚੇ ਦਾ ਸਿੰਘ ਆ, ਚੜ੍ਹਦੀ ਕਲਾ 'ਚ ਇਹੋ ਜਿਹੀ ਗੱਲ ਕੋਈ ਨਹੀਂ ਹੈ।
ਠੀਕ ਹੈ, ਪੂਰੇ ਸ਼ੰਭੂ ਮੋਰਚੇ ਦੇ ਉੱਪਰ ਹਰਿਆਣਾ ਸਰਕਾਰ ਵੱਲੋਂ ਸਥਿਤੀ ਨੂੰ ਮਤਲਬ ਕਿ ਖਰਾਬ ਕਰਨ ਦੀ ਜਿਹੜੀ ਕੋਸ਼ਿਸ਼ ਹੈ ਉਹ ਕੀਤੀ ਜਾ ਰਹੀ ਹੈ। ਲਗਾਤਾਰ ਡਰੋਨਾਂ ਦੇ ਜ਼ਰੀਏ ਜਿਹੜੇ ਆਂਸੂ ਗੈਸ ਦੇ ਗੋਲੇ ਨੇ ਸਿੱਟੇ ਜਾ ਰਹੇ ਨੇ। ਤਿੰਨ ਡਰੋਨ ਹਾਲਾਂਕਿ ਥੋੜ੍ਹੀ ਦੇਰ ਦੇ ਵਿੱਚ ਇੱਥੇ ਆਏ ਸੀਗੇ, ਤਾਂ ਨੌਜਵਾਨਾਂ ਵੱਲੋਂ ਇੱਕ ਜੁਗਤਾਂ ਕਰਕੇ ਜੋ ਕਿ ਪਤੰਗ ਉਡਾ ਕੇ ਉਹਨਾਂ ਨੂੰ ਭਜਾ ਦਿੱਤਾ ਗਿਆ। ਤੇ ਸਾਡੇ ਨਾਲ ਨਿਹੰਗ ਸਿੰਘ ਫੌਜਾਂ ਮੌਜੂਦ ਨੇ ਤੇ ਵੀਰ ਮੌਜੂਦ ਨੇ, ਪਹਿਲੇ ਦਿਨ ਤੋਂ ਹੀ ਇੱਥੇ ਮੋਰਚੇ ਦੇ ਉੱਪਰ ਡਟੇ ਹੋਏ ਨੇ, ਸ਼ੰਭੂ ਮੋਰਚੇ ਦੇ। ਵੀਰ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, ਇੱਕ ਪਾਸੇ ਡਰੋਨ ਸਿੱਟੇ ਜਾ ਰਹੇ ਆ ਰਹੇ ਨੇ, ਤੁਸੀਂ ਇੱਥੇ ਚਾਹ ਪੀ ਰਹੇ ਹੋ।
ਦੇਖੋ ਬਾਬਾ ਜੀ, ਇਹ ਤਾਂ ਹੁਣ ਸਾਡੇ ਕਿਸਾਨ ਜਥੇਬੰਦੀ ਜਿਹੜੇ ਲੀਡਰ ਵਾ, ਜਿਹੜੇ ਬਣੇ ਅੱਗੇ ਆਗੂ ਲੱਗੇ ਆ, ਇਹ ਉਹਨਾਂ ਨੂੰ ਚਾਹੀਦਾ ਵਾ। ਉਹਨਾਂ ਨੇ ਸਾਡੇ, ਅਸੀਂ ਅੱਗੇ ਵੀ ਇੱਕ ਦਿਨ ਆਏ ਸੀ, ਉਦਣ ਵੀ ਉਹਨਾਂ ਨੇ ਕਿਹਾ ਸੀ ਸਾਨੂੰ ਘੰਟੇ ਦਾ ਟਾਈਮ ਦਿਓ, ਕਦੀ ਡੇਢ ਘੰਟੇ ਦਾ ਟਾਈਮ ਦਿਓ, ਫਿਰ ਕਹਿੰਦੇ ਅਗਲੇ ਦਿਨ, ਫਿਰ ਉਸ ਤੋਂ ਬਗਾੜੀ ਫਿਰ ਉਹਨਾਂ ਨੇ ਐਤਵਾਰ ਦੀ ਮੀਟਿੰਗ ਰੱਖਤੀ, ਐਤਵਾਰ ਤੋਂ ਬਾਅਦ ਫਿਰ 21 ਤਰੀਕ ਦਾ ਟਾਈਮ ਦਿੱਤਾ ਇਹਨਾਂ ਨੇ। ਇਹ ਹੁਣ ਆਗੂਆਂ ਨੂੰ ਚਾਹੀਦਾ ਵਾ, ਤੁਸੀਂ ਬਾਰ-ਬਾਰ ਮੀਟਿੰਗਾਂ ਨਾ ਕਰੋ। ਜੇ ਉਹਨਾਂ ਨੇ ਤੁਹਾਨੂੰ ਦਿੱਲੀ ਬੈਠਿਆ 1.5 ਸਾਲ ਬੈਠਿਆ ਤੁਹਾਨੂੰ MSP ਦੇ ਹੱਕ ਨਹੀਂ ਦਿੱਤੇ, ਤੁਹਾਨੂੰ ਇੱਥੇ ਬੈਠੇ ਨਹੀਂ ਦੇਣੇ ਉਹਨਾਂ ਨੇ ਹੱਕ।
ਬਾਈ, ਹੁਣ 4 ਵਜੇ ਫੇਰ ਮੀਟਿੰਗ ਹੈ ਸੈਂਟਰ ਦੇ ਮੰਤਰੀਆਂ ਨਾਲ।
ਦੇਖੋ ਜੀ, ਮੀਟਿੰਗਾਂ ਜਿੰਨੀਆਂ ਮਰਜ਼ੀ ਕਰੀ ਜਾਓ, ਉਲਝਾ ਰਹੀਆਂ ਵਾ ਸਰਕਾਰਾਂ, ਇਹ ਉਲਝ ਰਹੇ ਆ, ਇਹਨਾਂ ਨੂੰ ਉਲਝਣਾ ਨਹੀਂ ਚਾਹੀਦਾ। ਆਪਦਾ ਜੋ ਟੀਚਾ ਮਿੱਥਿਆ ਵਾ, ਜੋ ਅਰਦਾਸ ਬੇਨਤੀ ਕੀਤੀ ਆ, ਉਹ ਕਰਕੇ ਆਪਦਾ ਦਿੱਲੀ ਨੂੰ ਚਾਲੇ ਪਾਉਣ। ਉੱਥੇ ਚਾਲੇ ਪਾ ਕੇ ਉੱਥੇ ਪਹੁੰਚਣ ਤੋਂ ਬਾਅਦ ਜਿਹੜੀ ਮੀਟਿੰਗ ਕਰਨੀ ਹੈ ਕਰਨ, ਕਿਉਂਕਿ ਇਸ ਚੀਜ਼ ਨਾਲ ਨੌਜਵਾਨੀ 'ਚ ਵੀ ਰੋਸ ਆ। ਨੌਜਵਾਨੀ ਅੱਕ ਅੱਕ ਕੇ ਮੇਰੇ ਹਿਸਾਬ ਨਾਲ ਅੱਧੇ ਜ਼ਿਆਦਾ ਘਰਾਂ ਨੂੰ ਮੁੜ ਗਈ। ਅੱਜ ਫੇਰ ਇਹਨਾਂ ਨੇ ਕਾਲ ਦਿੱਤੀ ਤਾਂ ਸਾਰੀ ਨੌਜਵਾਨੀ ਵਾਪਸੀ ਆਈ ਆ।
ਪੱਬਾਂ ਭਾਰ ਹੋ ਕੇ। ਪਰ ਇਹਨਾਂ ਨੂੰ ਇਹਨਾਂ ਨੌਜਵਾਨੀ ਦੇ ਨਾਲ ਨਹੀਂ ਖੇਡਣਾ ਚਾਹੀਦਾ। ਇਹਨਾਂ ਨੂੰ ਸੱਚਾਈ ਦੱਸੋ, ਜੇ ਕੂਚ ਕਰਨਾ ਤਾਂ ਦੱਸੋ, ਜੇ ਨਹੀਂ ਕਰਨਾ ਤਾਂ ਦੱਸੋ।
ਕਿਉਂਕਿ ਜੇ ਆਪਾਂ ਜੇ ਗੱਲ ਕਰੀਏ, ਜੇ ਸਾਰਾ ਪੰਜਾਬ ਹਰਿਆਣਾ ਲੱਗਦਾ ਇੱਥੇ ਮੋਰਚੇ ਦੇ ਉੱਪਰ ਪਹੁੰਚਿਆ ਹੋਇਆ, ਖਨੌਰੀ ਬਾਰਡਰ ਦੀ ਗੱਲ ਕਰੀਏ ਉੱਥੇ ਵੀ ਲੱਖਾਂ ਦੀ ਤਾਦਾਦ ਦੇ ਵਿੱਚ ਕਿਸਾਨ ਪਹੁੰਚੇ ਹੋਏ ਨੇ।
ਦੇਖੋ ਜੀ, ਕਿਸਾਨ ਤਾਂ ਆਪਣੇ ਜਿੰਨੀ ਵੀ ਨੌਜਵਾਨੀ ਸਾਰੀ ਪਹੁੰਚ ਰਹੀ ਆ, ਆਪਣੇ ਹਰਿਆਣੇ ਵਾਲੇ ਵੀ ਪਹੁੰਚ ਰਹੇ ਆ ਵੀਰ, ਆਪਣੇ ਪੰਜਾਬ ਵਾਲੇ ਵੀ ਸਾਰੇ ਪਹੁੰਚ ਰਹੇ ਆ। ਪਰ ਹੁਣ ਕਮੀ ਕਿੱਥੇ ਆ? ਕਮੀ ਸਾਡੇ ਹੁਣ ਲੀਡਰਾਂ 'ਚ ਆ। ਜਿੱਥੇ ਸਾਰੀ ਨੌਜਵਾਨੀ ਨੂੰ ਪੁੱਛ ਕੇ ਦੇਖ ਲਓ, ਇਸ ਟਾਈਮ ਕਮੀ ਸਾਡੇ ਲੀਡਰਾਂ 'ਚ ਆ, ਕਿਉਂਕਿ ਲੀਡਰਾਂ ਦਾ ਹੁਕਮ ਉਡੀਕਦੇ ਪਏ ਆ ਕਿ ਕਦੋਂ ਉਹ ਹੁਕਮ ਕਰਨ ਤਾਂ ਅੱਗੇ ਨੂੰ ਚਾਲੇ ਪਾਈਏ। ਕਿਉਂਕਿ ਅਸੀਂ ਆਪਦੇ ਤੌਰ ਤੇ ਆਪਣੇ ਆਪ 'ਚ ਨਹੀਂ ਕਰਨਾ ਚਾਹੁੰਦੇ ਅੱਗੇ ਹੋ ਕੇ, ਕਿਉਂਕਿ ਅਸੀਂ ਜੇ ਅੱਗੇ ਹੋ ਕੇ ਕੀਤਾ, ਇਹਨਾਂ ਨੇ ਅੱਗੇ ਵੀ ਬਲੇਮ ਲਾਏ ਆ ਤਾਂ ਹੁਣ ਵੀ ਲਾ ਸਕਦੇ ਆ। ਉਸ ਟਾਈਮ ਤੇ ਵੀ ਦੀਪ ਸਿੱਧੂ ਦਾ ਬਲੇਮ ਲਾਉਂਦੇ ਰਹੇ ਕਿ ਗੱਦਾਰ ਆ, ਇਹ ਸਾਨੂੰ ਵੀ ਲਾ ਸਕਦੇ ਆ, ਇੱਥੋਂ ਸਾਡੇ ਤੇ ਵੀ ਐਲਾਨ ਕਰ ਸਕਦੇ ਕਿ ਸਾਡਾ ਮੋਰਚਾ ਖਰਾਬ ਕਰ ਰਹੇ ਆ, ਇਹ ਨਿਹੰਗ ਸਿੰਘ ਸਾਡਾ ਮੋਰਚਾ ਖਰਾਬ ਕਰਨ ਆਏ ਆ। ਇਸ ਲਈ ਅਸੀਂ ਅੱਗੇ ਹੋ ਕੇ ਕੁਝ ਨਹੀਂ ਕਰਨਾ ਚਾਹੁੰਦੇ। ਇਹ ਕਿਸਾਨ ਜਥੇਬੰਦੀਆਂ ਅੱਗੇ ਹੋ ਕੇ ਚੱਲਣ, ਅਸੀਂ ਇਹਨਾਂ ਦੇ ਮਗਰ ਹੋ ਕੇ ਨਾਲ ਮੋਢੇ ਦੇ ਮੋਢਾ ਨਾਲ ਲੱਗ ਚੱਲਾਂਗੇ।
ਠੀਕ ਬਾਈ, ਕਿਵੇਂ ਦੇਖਦੇ ਹੋ, ਲਗਾਤਾਰ ਮੀਟਿੰਗਾਂ ਚੱਲ ਰਹੀਆਂ, ਸਿੱਟਾ ਕੋਈ ਨਿਕਲਦਾ ਨਹੀਂ, ਐਮਐਸਪੀ ਦੀ ਮੰਗ ਹੋਰ ਕਈ ਕਰਜ਼ਾ ਮੁਕਤੀ ਨੂੰ ਲੈ ਕੇ ਸਵਾਲ ਕੀਤੇ ਜਾਂਦੇ ਨੇ, ਵੀ ਕੀ ਲੱਗਦਾ ਵੀ ਲਗਾਤਾਰ ਜਿਹੜੀ ਹੁਣ ਕਾਲ ਦਿੱਤੀ ਗਈ ਸੀ ਅੱਜ 21 ਤਰੀਕ ਦੀ, ਵੀ ਲੱਗਦਾ ਹੁਣ ਦੁਬਾਰਾ ਕੋਈ ਕਾਲ ਦਿੱਤੀ ਜਾਊਗੀ ਕਿ ਸ਼ਾਮ ਨੂੰ 4 ਵਜੇ ਫਿਰ ਮੀਟਿੰਗ ਹੈ?
ਦੇਖੋ ਜੀ, ਮੈਂ ਤੁਹਾਡੇ ਮਾਧਿਅਮ ਰਾਹੀਂ ਦੱਸਣਾ ਚਾਹੁੰਦਾ, ਦੇਖੋ ਸਰਕਾਰ ਦੇ ਉੱਤੇ ਪ੍ਰੈਸ਼ਰ ਪੂਰਾ ਪਿਆ ਹੋਇਆ, ਕਿਉਂਕਿ ਜਿਹੜੀ ਇਹ ਮੋਰਚਾ ਇੱਥੇ ਵੀ ਲੱਗਿਆ ਹੋਇਆ ਨਾ, ਇਹਦੀ ਜਿਹੜੀ ਗੱਲ ਆ ਪੂਰੇ ਵਰਲਡ ਦੇ ਵਿੱਚ ਜਾ ਚੁੱਕੀ ਹੈ। ਤੇ ਕਹਿੰਦੇ ਹੁੰਦੇ ਨੇ ਤਪੋ ਰਾਜ ਰਾਜੋ ਨਰਕ, ਇਹ ਜਿਹੜੀ ਸਰਕਾਰ ਦਾ ਇਹ ਅੰਤ ਆ ਗਿਆ ਜੀ। ਤੇ ਜੇ ਸਾਡੀਆਂ ਖਾਲਸਾਈ ਫੌਜਾਂ ਇੱਥੇ ਨਾਲ ਖੜੇ ਨੇ, ਸਾਡੇ ਸਿੰਘ ਬਾਬੇ ਨਾਲ ਖੜੇ ਨੇ, ਇਹ ਪੂਰੇ ਤਿਆਰ ਬਰ ਤਿਆਰ ਨੇ ਅੱਗੇ ਜਾਣ ਨੂੰ। ਪਰ ਨਾਲ ਦੀ ਨਾਲ ਜਿਹੜੇ ਸਾਡੇ ਕਿਸਾਨ ਆਗੂ ਨੇ, ਉਹ ਕੋਈ ਦੂਰ ਅੰਦੇਸੀ ਸੋਚ ਉਹਨਾਂ ਦੀ ਕੀ ਆ ਵੀ ਹਜੇ ਸਾਰੇ ਇੱਥੇ ਅਸੀਂ ਵੇਟ ਕਰ ਰਹੇ ਹਾਂ ਜੀ, ਜਿੱਦਾਂ ਵੀ ਸਾਨੂੰ ਹੁਕਮ ਆਉਂਦਾ ਇਹ ਸਾਡੇ ਨਿਹੰਗ ਸਿੰਘ ਬਾਬੇ ਖੜੇ ਨੇ, ਨੌਜਵਾਨ ਕੋਈ ਪਿੱਛੇ ਹਟਣ ਨੂੰ ਤਿਆਰ ਨਹੀਂ ਹੈਗਾ, ਸਾਰਿਆਂ ਦੇ ਹੌਸਲੇ ਬਰਕਰਾਰ ਨੇ। ਅਸੀਂ ਲਗਾਤਾਰ 13 ਤਰੀਕ ਤੋਂ ਆ ਰਹੇ ਹਾਂ, ਕਿਸੇ ਤਰ੍ਹਾਂ ਦਾ ਵੀ ਜੇ ਸਾਨੂੰ ਹੁਕਮ ਆਉਂਦਾ ਅਸੀਂ ਨਾਲ ਦੀ ਨਾਲ ਬੈਰੀਕੇਡ ਤੋੜਾਂਗੇ। ਆਪਣਾ ਸੰਗਰੂਰ ਜ਼ਿਲ੍ਹਾ ਪੈਂਦਾ ਜੀ ਸਾਡਾ, ਦੜਬੇ ਕੋਲ ਸਾਡਾ ਪਿੰਡ ਆ ਖਨੌਰੀ ਬਾਰਡਰ, ਉੱਥੇ ਵੀ ਸਾਡੀਆਂ ਸੰਗਤਾਂ ਡਟੀਆਂ ਹੋਈਆਂ ਨੇ।
ਤੇ ਇੰਨੇ ਦਿਨਾਂ ਦੇ ਹਾਲਾਤ ਕਿਵੇਂ ਦੇ ਦੇਖੇ, ਕਦੀ ਅੱਧੀ ਰਾਤ ਨੂੰ ਮਤਲਬ ਕਿ ਫਾਇਰ ਕਰ ਦਿੰਦੇ ਨੇ, ਕਦੀ ਕੁਛ ਕਰ ਦਿੰਦੇ ਨੇ ਬਾਈ ਇਹ?
ਦੇਖੋ ਜੀ, ਇਹ ਤਾਂ ਬਿਲਕੁਲ ਆਪਾਂ ਜਿਵੇਂ ਪੁਰਾਣੇ ਸਮਿਆਂ ਦੇ ਵਿੱਚ ਇੱਕ ਤਾਨਾਸ਼ਾਹੀ ਸਿਸਟਮ ਚੱਲਦਾ ਸੀਗਾ, ਇਹ ਲੋਕਤੰਤਰ ਦਾ ਘਾਣ ਆ ਜੀ। ਅਸੀਂ ਇਹ ਦੇਸ਼ ਵਾਸਤੇ ਪੰਜਾਬੀਆਂ ਨੇ ਹਮੇਸ਼ਾ ਕੁਰਬਾਨੀਆਂ ਕਰੀਆਂ ਨੇ। ਦੇਖੋ ਮੁਗਲਾਂ ਵੇਲੇ ਵੀ ਸਾਡੇ ਸਿੰਘਾਂ ਨੇ, ਸਾਡੇ ਗੁਰੂ ਤੇਗ ਬਹਾਦਰ ਜੀ ਨੇ ਕੁਰਬਾਨੀ ਕਰੀ ਤਾਂ ਹਿੰਦੂ ਧਰਮ ਦੀ ਰੱਖਿਆ ਕਰੀ, ਹਿੰਦੁਸਤਾਨ ਦੀ ਰੱਖਿਆ ਕਰੀ। ਉਸ ਤੋਂ ਬਾਅਦ ਦੇਸ਼ ਦੀ ਆਜ਼ਾਦੀ 'ਚ ਸਾਡਾ 80% ਹਿੱਸਾ ਸਾਡਾ ਪੰਜਾਬੀਆਂ ਦਾ, ਜਦੋਂ ਕਿ 90% ਹਿੱਸਾ ਸਾਡਾ ਪੰਜਾਬੀਆਂ ਦਾ। ਜਦੋਂ ਕਿਤੇ ਬਾਰਡਰਾਂ ਦੀ ਗੱਲ ਆਉਂਦੀ ਹੈ ਸਾਡੇ ਪੰਜਾਬੀ ਮੂਹਰੇ ਨੇ, ਜਦੋਂ ਕਿਤੇ ਹੱਕਾਂ ਦੀ ਗੱਲ ਆਉਂਦੀ ਹੈ ਸਾਨੂੰ ਇਹ ਵੱਖਵਾਦੀ ਕਹਿ ਕੇ ਜਾਂ ਖਾਲਿਸਤਾਨੀ ਕਹਿ ਕੇ ਸਾਨੂੰ ਇਹ ਮਤਲਬ ਕਿ ਇਦਾਂ ਦੇ ਸਾਡੇ ਨਾਲ ਹਾਲਾਤ ਪੈਦਾ ਕਰਦੇ ਨੇ ਜੀ ਇਹ।
ਕੱਲ੍ਹ ਦੀ ਬਾਈ ਵੀਡੀਓ ਦੇਖੀ ਕਿ ਆਈਪੀਐਸ ਆਫੀਸਰ ਦੀ ਵੀਡੀਓ ਵਾਇਰਲ ਹੋ ਰਹੀ ਹੈ, ਸਰਦਾਰ ਪੱਗ ਬੰਨੀ ਹੋਈ ਉਹਨਾਂ ਨੇ, ਉਹ ਕੋਈ ਪ੍ਰੋਟੈਸਟ ਸੀਗਾ ਉੱਥੇ, ਉਹਨਾਂ ਨੂੰ ਰੋਕ ਰਹੇ ਸੀਗੇ ਬੀਜੇਪੀ ਆਗੂ ਵੱਲੋਂ, ਤੁਹਾਨੂੰ ਪਤਾ ਤੇ ਰੌਲਾ ਪੈਂਦਾ ਵੀ ਉਹਨਾਂ ਨੂੰ ਖਾਲਿਸਤਾਨੀ ਤੱਕ ਅੱਤਵਾਦੀ ਤੱਕ ਕਿਹਾ ਜਾਂਦਾ ਉਹਨਾਂ ਨੂੰ।
ਦੇਖੋ ਜੀ, ਇਹ ਜਿਹੜਾ ਆਪਣਾ ਖਾਲਸਾ ਜੀ, ਇਹ ਖਾਲਸਾ ਦਾ ਜਿਹੜਾ ਕੋਈ ਖਾਲਸਾ ਸਰੂਪ ਦੇ ਵਿੱਚ ਹੈ, ਬਾਹਰਲੇ ਮੁਲਕਾਂ ਦੇ ਵਿੱਚ ਗੋਰੇ ਇਸ ਗੱਲ ਨੂੰ ਮੰਨਦੇ ਨੇ, ਗੋਰੇ ਨਮਸਤਕ ਹੋਏ ਨੇ। ਕਰੋਨਾ ਕਾਲ ਦੇ ਵਿੱਚ ਸਾਡੇ ਸਿੰਘਾਂ ਨੇ, ਸਿੱਖ ਕੌਮ ਨੇ ਆਕਸੀਜਨ ਤੱਕ ਦੇ ਲੰਗਰ ਲਾਤੇ। ਉਹ RSS ਦੀਆਂ ਚਾਲਾਂ ਨੇ ਜੀ, ਜਿਹੜੇ ਉਹ ਇੱਕ ਵਧੀਆ ਪੋਸਟ ਦੇ ਅਫਸਰ ਸੀ, ਜਿਨ੍ਹਾਂ ਨੂੰ ਉਹਨਾਂ ਨੇ ਖਾਲਿਸਤਾਨੀ ਭੱਦੀ ਸ਼ਬਦਾਵਲੀ ਵਰਤੀ, ਪਰ ਉਹਨਾਂ ਦਾ ਠੋਕਵਾਂ ਜਵਾਬ ਦਿੱਤਾ ਉਹਨਾਂ ਨੇ। ਇਹ ਸਾਡੇ ਸਿੱਖਾਂ ਨਾਲ ਕੋਈ ਗੱਲ ਨਹੀਂ, ਵਿਤਕਰਾ ਕਰਦੇ ਨੇ ਜੀ, ਪਰ ਇਹ ਘੱਟ ਗਿਣਤੀ ਬਹੁ ਗਿਣਤੀਆਂ ਦੇ ਉੱਤੇ ਸੇਵਾ ਦੇ ਪੱਖ ਤੋਂ, ਸਿਦਕ ਦੇ ਪੱਖ ਤੋਂ, ਕੁਰਬਾਨੀਆਂ ਦੇ ਪੱਖ ਤੋਂ ਇਹ ਅੱਗੇ ਹੈ ਜੀ ਕੌਮ। ਇਹ ਪੂਰਾ ਵਰਲਡ ਮੰਨਦਾ ਇਹਨੂੰ, ਗੋਰੇ ਅੰਗਰੇਜ਼ ਸਾਰੇ ਮੰਨਦੇ ਨੇ ਇਸ ਗੱਲ ਨੂੰ।
ਨਹੀਂ ਬਾਈ ਜੀ, ਆਪਾਂ ਇੱਕ ਗੱਲ ਦੇਖੀ, ਕਰੋਨਾ ਦੇ ਟਾਈਮ ਲੱਗਦਾ ਵੀ ਇਹ ਪੰਜਾਬ ਨਾ ਹੁੰਦਾ ਤਾਂ ਦੇਸ਼ ਦੇ ਵਿੱਚ ਜਿਹੜੀ ਏਡੀ ਵੱਡੀ ਆਫਤ ਆਈ ਸੀਗੀ, ਲੰਗਰ ਲੱਗਦੇ ਰਹੇ, ਆਕਸੀਜਨ ਦੇ ਲੰਗਰ, ਹੁਣ ਅਨੇਕਾਂ ਤਰ੍ਹਾਂ ਦੇ ਜਿਹੜੇ ਪ੍ਰੋਡਕਟ ਸੀਗੇ ਜਾਂਦੇ ਰਹੇ ਆਪਣੇ ਦੇਸ਼ ਦੇ ਵਿੱਚ।
ਦੇਖੋ ਜੀ, ਅਸੀਂ ਦੇਖਿਆ ਚੰਡੀਗੜ੍ਹ ਦੇ ਵਿੱਚ ਟਰਾਈ ਸਿਟੀ, ਮੈਂ ਮੋਹਾਲੀ ਉਦੋਂ ਦੇਖਿਆ, ਉਸ ਟਾਈਮ ਜਿਹੜੇ ਸਾਡੇ ਮਜ਼ਦੂਰ ਸੀਗੇ, ਕੋਈ ਬਿਹਾਰ ਤੋਂ ਆਏ ਸੀ, ਕੋਈ ਯੂਪੀ ਤੋਂ, ਬਾਈ ਜੀ ਉਹਨਾਂ ਨੂੰ ਪੇਟ ਭਰ ਕੇ ਤਿੰਨੇ ਟਾਈਮ ਲੰਗਰ ਪੰਜਾਬੀਆਂ ਨੇ ਦਿੱਤਾ। ਦਿੱਲੀ ਦੇ ਵਿੱਚ ਤੁਸੀਂ ਦੇਖੋਗੇ ਆਕਸੀਜਨ ਦੇ ਲੰਗਰ ਲਾਤੇ। ਇਹ ਕੌਮ ਪਿੱਛੇ ਹਟਣ ਵਾਲੀ ਨਹੀਂ ਹੈਗੀ। ਰਹੀ ਗੱਲ ਸੈਂਟਰ ਦੀ, ਜਿਹੜੀ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਆ, ਇਹ ਸਰਕਾਰ ਤੁਸੀਂ ਦੇਖ ਲਓ ਵੀ ਇਹਨਾਂ ਦਾ ਹਾਲ ਕੀ ਹੋਇਆ ਹੋਇਆ। ਇਹ ਹਰ ਥਾਂ ਤੇ ਧੱਕਾ ਕਰ ਰਹੇ ਜੀ ਤੇ ਘੱਟ ਗਿਣਤੀਆਂ ਨੂੰ ਇਹ ਦਬਾਉਣਾ ਚਾਹੁੰਦੇ ਆ, ਪਰ ਜਿਹੜੀ ਖਾਲਸਾ ਕੌਮ ਹੈ ਇਹ ਕਦੇ ਦਬਦੀ ਨਹੀਂ ਨਾ ਇਹਦਾ ਜਿੰਨਾ ਤੁਸੀਂ ਇਹਨੂੰ ਦਬਾਓਗੇ ਇਹ ਸਪਰਿੰਗ ਵਾਂਗੂ ਉੱਪਰ ਨੂੰ ਜਾਂਦੀ ਹੈ ਜੀ। ਇਹ ਤਾਂ ਇਹਨਾਂ ਦਾ ਭੁਲੇਖਾ ਮਤਲਬ ਕਿ ਕੱਢ ਦੇਣਗੇ ਸਾਰੇ, ਤੇ ਕੱਢ ਵੀ ਦੇਵਾਂਗੇ, ਤੇ ਪਹਿਲਾਂ ਕੱਢਿਆ ਵੀ ਹੈ। ਅੱਜ ਤੋਂ ਇਤਿਹਾਸ ਗਵਾਹ, ਅਨੇਕਾਂ ਵਾਰ ਦਿੱਲੀ ਤੇ ਪੰਜਾਬ ਆਹਮੋ ਸਾਹਮਣੇ ਹੋ ਚੁੱਕੇ ਨੇ, ਹਿਸਟਰੀ ਹੈ, ਤੇ ਖਾਲਸਿਆਂ ਨੇ ਹਮੇਸ਼ਾ ਦਿੱਲੀ ਨੂੰ ਜਿੱਤ ਕੇ ਛੱਡਿਆ। ਤੇ ਕੋਈ ਪਹਿਲੀ ਨਵੀਂ ਗੱਲ ਨਹੀਂ ਵੀ ਪੰਜਾਬ ਤੇ ਦਿੱਲੀ ਆਹਮੋ ਸਾਹਮਣੇ ਨਹੀਂ ਹੋਏ, ਅਨੇਕਾਂ ਵਾਰ ਪੰਜਾਬ ਤੇ ਦਿੱਲੀ ਆਹਮੋ ਸਾਹਮਣੇ ਹੋਏ ਨੇ। ਤੇ ਹਮੇਸ਼ਾ ਕਿਉਂਕਿ ਇੱਕ ਪਾਸੇ ਸੱਚ ਆ, ਦੂਜੇ ਪਾਸੇ ਝੂਠ ਆ, ਸੱਚ ਦੀ ਹਮੇਸ਼ਾ ਜਿੱਤ ਹੁੰਦੀ ਆ। ਬਾਕੀ ਜਿਹੜੀ ਇਹ ਕੌਮ ਆਪਣੀ ਕੌਮ ਹੈ, ਇਹ ਪੰਜਾਬੀ ਆ, ਸਾਡੇ ਨਾਲ ਨਿਹੰਗ ਸਿੰਘ ਬਾਬੇ ਖੜੇ ਨੇ। ਇਹ ਗੁਰੂ ਗੋਬਿੰਦ ਸਿੰਘ ਵੇਲੇ ਤੋਂ ਇਹ ਫੌਜਾਂ ਲੜਦੀਆਂ ਆਉਂਦੀਆਂ ਨੇ ਅੱਗੇ ਹੋ ਕੇ, ਇਹਨਾਂ ਦੀ ਵੀ ਸਪੋਰਟ ਹੈ, ਨਾਲ ਸਾਡੇ ਬਜ਼ੁਰਗਾਂ ਦੀ ਵੀ ਸਪੋਰਟ ਆ। ਬਜ਼ੁਰਗਾਂ ਦਾ ਸਾਨੂੰ ਉਹਨਾਂ ਤੋਂ ਸਾਨੂੰ ਜਿਹੜੀ ਸਿਆਣਪ ਮਿਲਦੀ ਹੈ, ਸੂਝ ਮਿਲਦੀ ਹੈ ਸਾਨੂੰ, ਕਿਉਂ ਜਜ਼ਬਾ ਵੀ ਨਾਲ ਚਾਹੀਦਾ ਜੀ। ਜਜ਼ਬੇ ਦੇ ਨਾਲ ਨਾਲ ਸਾਨੂੰ ਜਿਹੜਾ ਟਿਕਾ ਸ਼ਾਂਤੀ ਬਣਾ ਕੇ ਰੱਖਣੀ ਆ, ਉਹ ਸਾਨੂੰ ਬਜ਼ੁਰਗਾਂ ਤੋਂ ਮਿਲਦਾ। ਇਹ ਬਾਬੇ ਦਾ ਤੁਸੀਂ ਗੱਲ ਮੈਂ ਕਹਿੰਦਾ ਜੀ, ਨਿਹੰਗ ਸਿੰਘ ਬਾਬਾ ਜੀ, ਮੈਂ ਜਿੱਦਣ ਗੋਲੀ ਵੱਜੀ ਆ ਉਦੋਂ ਇਹ ਬਾਬਾ ਜੀ ਇੱਥੇ ਸੀ, ਅਸੀਂ ਮੌਜੂਦ ਸੀਗੀ। ਰਵੀ ਸਿੰਘ ਜੀ ਦੇ ਵੱਜੀ ਸੀ ਜਿੱਦਣ ਗੋਲੀ ਜੀ, ਰਾਜੂ ਸਿੰਘ ਦੇ, ਅਸੀਂ ਉਦੋਂ ਮੌਜੂਦ ਸੀ ਇੱਥੇ। ਇਹ ਡਰਨ ਵਾਲੇ ਨਹੀਂ ਹੈਗੇ ਜੀ, ਨਾ ਇਹ ਮੌਤ ਤੋਂ ਡਰਨ। ਆਪਣੇ ਬੰਦੇ ਅੱਗੇ ਖੜੇ ਨੇ, ਡਟ ਕੇ ਖੜੇ ਨੇ ਜੀ।
ਲੱਗਦਾ ਗੋਲੀਆਂ ਚੱਲੀਆਂ ਪਰ ਫੌਜਾਂ ਅੱਜ ਵੀ ਇੱਥੇ ਪਹੁੰਚੀ ਹੋਈਆਂ ਨੇ।
ਬਾਕੀ ਦੇਖੋ, ਅਸੀਂ ਨੌਜਵਾਨੀ ਨੂੰ ਇੱਕ ਮੈਸੇਜ ਦੇਣਾ ਚਾਹੁੰਦੇ, ਤੁਸੀਂ ਇਹ ਗੱਲਾਂ ਨਾ ਕਰੋ ਜੀ ਇਹਨਾਂ ਨੇ ਬਾਰਡਰ ਕਰਤੇ, ਇਹਨਾਂ ਨੇ ਸਾਡੇ ਨਾਲ ਵਿਤਕਰਾ ਕਰਤਾ।
ਇਹ ਜੀ ਇਹਨਾਂ ਨੇ 84 ਤੋਂ ਹੀ ਸਾਡੇ ਨਾਲ ਲੀਕ ਖਿੱਚਤੀ ਸੀ। ਇਹ ਹਿੰਦ ਸਰਕਾਰ ਨੇ ਸਾਡੇ ਦੇ 84 ਤੋਂ ਹੀ, ਜਿੱਦਣ ਇਹਨਾਂ ਨੇ ਦਰਬਾਰ ਸਾਹਿਬ ਤੇ ਤਿਰੰਗਾ ਲਹਿਰਾਤਾ ਸੀ, ਉਦਣ ਹੀ ਇਹਨਾਂ ਨੇ ਲੀਕ ਖਿੱਚਤੀ ਸੀ। ਇਹ ਲੀਕ ਅਸੀਂ ਸਿਰਫ ਗੂੜ੍ਹੇ ਰੱਖਣੀ ਆ, ਅਸੀਂ ਫਿੱਕੀ ਨਹੀਂ ਹੋਣ ਦੇਣੀ। ਇਹ ਨਾ ਭੁਲੇਖਾ ਪਾਉਣ ਕਿ ਅਸੀਂ ਇਹਨਾਂ ਨਾਲ ਸਮਝੌਤੇ ਕਰ ਲੈਣਗੇ। ਸਾਡੇ ਤਖਤ ਅਬਦਾਲੀ ਨੇ ਢਾਏ, ਅਸੀਂ ਉਹਨਾਂ ਨਾਲ ਸਮਝੌਤੇ ਨਹੀਂ ਕੀਤੇ। ਇਹ ਨਾ ਸਮਝਣ ਇਹ ਸਾਡੇ ਤਖਤ ਢਾਹ ਕੇ ਅਸੀਂ ਇਹਨਾਂ ਨਾਲ ਸਮਝੌਤੇ ਕਰ ਲਾਂਗੇ। ਅਸੀਂ ਇਹਨਾਂ ਨਾਲ ਬਿਲਕੁਲ ਕੋਈ ਸਮਝੌਤਾ ਨਹੀਂ ਕਰਨਾ। ਇਹ ਭੁਲੇਖਾ ਕੱਢ ਦੇਣ, ਅਸੀਂ ਆਪਦਾ ਸਥਾਨ ਲੈ ਕੇ ਹਟਣਾ ਵਾ ਤੇ ਲਿਆ ਵਾ ਤੇ ਲੈਂਦੇ ਰਵਾਂਗੇ।
ਹਾਂ, ਇਹ ਮੈਂ ਕਿਹਾ ਪਤਾ ਲੱਗ ਗਿਆ ਕੀ ਹੈ ਇਹਦੇ ਵਿੱਚ। ਇਹ ਉਸ ਦਿਨ ਉੱਥੇ ਖਨੌਰੀ ਇਹ ਪਲਾਸਟਿਕ ਵੱਜਾ ਸੀ, ਉਂਗਲ ਨਹੀਂ ਟੁੱਟੀ, ਜ਼ਖਮ ਹੋਇਆ। ਅੱਜ ਅੱਗੇ ਸੀਗਾ, ਹੁਣ ਅੱਧਾ ਘੰਟਾ ਕੁ ਪਹਿਲਾਂ ਆ ਗੋਲਾ ਵੱਜਿਆ, ਵੇਖਦੇ ਆ ਕਿੰਨਾ ਜ਼ਖਮ ਹੈ। ਇੱਥੇ ਸੁੱਜਾ, ਇਹ ਸਿੱਧਾ ਵੱਜਿਆ, ਥੋੜਾ ਮੈਂ ਪਾੜਿਆ ਵੀ ਵੇਖੀਏ ਜ਼ਖਮ, ਪਰ ਥੱਲੇ ਵਾਲੀ ਨਹੀਂ ਪਾਟੀ।
ਸਿੱਧੇ ਗੋਲਾ ਵੱਜੀ।
ਸਾਨੂੰ ਪਤਾ ਲੱਗ ਗਿਆ ਵੀ ਇਹਦੇ 'ਚ ਕਿੰਨੀ ਆ। ਕੋਈ ਨੁਕਸਾਨ ਨਹੀਂ ਹੁੰਦਾ, ਸੱਟ ਲੱਗੂਗੀ, ਪੱਥਰ ਮਾਰੂਗਾ ਉਹ ਵੀ ਲੱਗੂਗੀ, ਪਰ ਕੁਛ ਨਹੀਂ ਆ।
ਵੀਰ ਕੋ ਡਰ ਨਹੀਂ ਲੱਗਦਾ? ਇੱਕ ਪਾਸੇ ਫੋਰਸ ਖੜੀ ਹੈ।
ਡਰ ਕਾਹਦਾ ਲੱਗਣਾ ਵਾਹਿਗੁਰੂ? ਹੁਣ ਮੈਂ ਕੀ ਆਖਾਂ, ਸ਼ੇਰ ਭਾਵੇਂ ਭੁੱਖਾ ਹੋਵੇ ਘਾਹ ਨਹੀਂ ਨਾ ਖਾਂਦਾ, ਇਸੇ ਤਰ੍ਹਾਂ ਸਿੱਖ ਕਿਸੇ ਜ਼ੁਲਮ ਅੱਗੇ ਸਿਰ ਨਹੀਂ ਝੁਕਾਉਂਦਾ।
ਮੇਰੀ ਸੁਣੋ ਗੱਲ, ਇਹ ਜਿਹੜੀ ਕੌਮ ਹੈ ਨਾ ਪੰਜਾਬੀ, ਇਹ ਡਰਨੇ ਵਾਲੇ ਕੋਈ ਨਹੀਂ ਹੈਗੇ, ਕਿਉਂਕਿ ਸਾਡੇ ਦਾਦੇ ਪੜਦਾਦਿਆਂ ਨੇ ਅਸੀਂ ਦੇਖਿਆ, ਅੱਜ ਤਾਂ ਜਾ ਵੜੇ ਤੇ ਲਾਹੌਰ ਤੇ ਚੜ ਗਏ ਸੀਗੀਆਂ ਸਾਡੀਆਂ ਫੌਜਾਂ। ਸਾਡੇ ਖੂਨ ਦੇ ਵਿੱਚ ਇਹੀ ਜੀ ਦਲੇਰੀ ਯਾਰ ਸ਼ੇਰੀ ਹੈ ਨਾ, ਜਾ ਕੇ ਚੜ ਗਏ ਸੀ ਲਾਹੌਰ ਤੇ। ਇਹ ਤਾਂ ਦੱਲਿਆਂ ਨੇ ਪਿੱਛੇ ਤੇ ਸੀਸ ਪੈਰ ਛੱਡੇ ਸੀ। ਆਪਣਾ ਦਾਦਾ ਸਰਦਾਰ ਪ੍ਰੀਤਮ ਸਿੰਘ ਤੇ ਸਰਦਾਰ ਸੁਰਜੀਤ ਸਿੰਘ ਸਾਨੂੰ ਦੱਸ ਕੇ ਗਏ ਨੇ ਕਿ ਇਹ ਦੱਲੇ ਪਿੱਛੇ ਤੋਂ ਸੀਸ ਪੈਰ ਛੱਡ ਰਹੇ ਸੀ ਕਿ ਨਹੀਂ ਨਹੀਂ ਅੱਗੇ ਨਹੀਂ ਜਾਣਾ। ਤੁਸੀਂ ਆਪ ਹੀ ਸੋਚ ਲਓ, ਸੀਸ ਪੈਰ ਛੱਡਣ ਦੇ ਪਿੱਛੇ ਇਹਨਾਂ ਦਾ ਉਸ ਟਾਈਮ 47 ਦੇ ਵਿੱਚ ਕੀ ਮਕਸਦ ਸੀਗਾ, 68 ਦੇ ਵਿੱਚ, 67 ਦੇ ਵਿੱਚ ਜਿੰਨੀਆਂ ਜੰਗਾਂ ਹੋਈਆਂ, ਉਹਨਾਂ 'ਚ ਇਹੀ ਮਕਸਦ ਸੀਗਾ ਵੀ ਉਧਰ ਤੇ ਵੀ ਜਿਹੜੇ ਮੁਸਲਮਾਨ ਪੰਜਾਬੀ ਭਾਈ ਆਪਣੇ ਤੇ ਇੱਧਰ ਤੇ ਜਿਹੜੇ ਆਪਣੇ ਸਾਰੇ ਭਾਈ ਹੈਗੇ ਪੰਜਾਬੀ ਭਾਈ, ਵੀ ਇਹਨਾਂ ਨੂੰ ਆਪਸ ਵਿੱਚ ਨਾ ਲੜਾ ਕੇ ਮਰਾ ਦਿੱਤਾ ਜਾਵੇ। ਤਿੰਨ ਚਾਰ ਜੰਗਾਂ ਦੇ ਵਿੱਚ ਨਿਬੇੜਾ ਕਰਵਾਤਾ ਜੀ, ਕਿੰਨਾ ਆਪਣਾ ਮਤਲਬ ਸ਼ਹੀਦ ਹੋਏ ਆ ਫੌਜਾਂ ਤੇ ਕੁਝ ਕਾਲੇ ਪਾਣੀ ਭੇਜੀਆਂ ਇਹਨਾਂ ਨੇ, ਕੁਝ ਹੋਰ ਉਧਰ ਇੱਧਰ ਜਿਹੜੇ ਲਾ ਲੈ ਵੀ ਟੈਗ ਦਿੱਤੇ ਖਾਲਿਸਤਾਨੀ। ਯਾਰ ਖਾਲਿਸਤਾਨੀ, ਤੁਸੀਂ ਮੈਨੂੰ ਇਹ ਗੱਲ ਦੱਸੋ, ਖਾਲਿਸਤਾਨ ਦਾ ਮਤਲਬ ਪਤਾ ਹੈ ਕਿਸੇ ਨੂੰ? ਖਾਲਿਸਤਾਨ ਦਾ ਅੱਧੀ ਦੁਨੀਆ ਨੂੰ ਮਤਲਬ ਨਹੀਂ ਪਤਾ ਹੈ। ਅਸਲ 'ਚ ਮਤਲਬ ਇਹ ਹੈ ਕਿ ਪਿਓਰ ਚੀਜ਼, ਖਾਲਸ ਮਤਲਬ ਪਿਓਰ, ਪਿਓਰ ਉਹ ਲੋਕਾਂ ਦਾ ਸਥਾਨ ਜਿਹੜੇ ਸੱਚ ਬੋਲਦੇ ਨੇ, ਗਵਾਹੀ ਕਦੇ ਝੂਠੀ ਨਹੀਂ ਦਿੰਦੇ, ਐਨ ਵਧੀਆ ਪ੍ਰੋਡਕਟ ਖਾਂਦੇ ਨੇ, ਕੁਝ ਮਿਲਾਵਟੀ ਕੋਈ ਚੀਜ਼ ਨਹੀਂ ਖਾਂਦੇ ਆ। ਨਹੀਂ ਹੁਣ ਕਿੰਨੇ ਇੱਧਰ ਜਿਹਨੇ ਆਬਾਦੀ ਵਧਾਈ ਆ, ਮੈਂ ਕਹਿੰਦਾ ਸਾਰੇ ਹੀ ਦੌਰੇ ਸਮੁੰਦਰੀ ਕਾਈ ਦੇ ਨਾਲ ਕਿਆ ਤੇਲ ਸੜਿਆ ਵਾ ਤੇਲ ਹੈ, ਉਹਦੇ ਨਾਲ ਆਪਣਾ ਉਹ ਵਿਚਾਰੇ ਗੁਜ਼ਾਰਾ ਕਰਦੇ ਨੇ। ਕੋਈ ਕੁਪੋਸ਼ਣ ਦਾ ਸ਼ਿਕਾਰ ਹੋ ਰਹੇ ਆ, ਉਹ ਜੋ ਵੀ ਮਿਲਦਾ ਖਾਈ ਜਾਂਦੇ ਨੇ। ਤਾਂ ਆਪਾਂ ਇਹਨਾਂ ਨੂੰ ਆਹੀ ਕਹਿੰਦੇ ਭਾਈ, ਜੇ ਇੰਨੀ ਆਬਾਦੀ ਵਧਾਈ ਆ, ਇਹਦੇ ਵਿੱਚ ਸਾਡਾ ਪੰਜਾਬੀਆਂ ਦਾ ਤੁਹਾਡੇ ਨਾਲ ਸਾਡਾ ਕੋਈ ਰੋਲ ਨਹੀਂ, ਠੀਕ ਹੈ ਨਾ? ਅਸੀਂ ਖਾਲਸਾ ਹੈਗੇ ਆ, ਖਾਲਿਸਤਾਨੀ ਵੀ ਹੈਗੇ ਆ ਔਰ ਖਾਲਸੇ ਵੀ ਹੈਗੇ ਆ, ਔਰ ਅਸੀਂ ਕਦੇ ਵੀ ਖੋਟ ਖਾਲਸਾ ਸੋਨੇ ਵਿੱਚ ਆਪਣੇ ਚ ਕਾਸੀ ਵਿੱਚ ਪ੍ਰੋਡਕਟਾਂ ਵਿੱਚ ਕਾਸੀ ਚ ਵੀ ਆਪਣੀਆਂ ਸਿੱਖਿਆਵਾਂ ਚ, ਪਾਣੀਆਂ ਚ, ਬਿਜਲੀ ਚ ਖੋਟ ਨਹੀਂ ਜਰੇਗਾ। ਤਾਂ ਇਹਨਾਂ ਨੂੰ ਬਾਰ-ਬਾਰ ਅਸੀਂ ਦੱਲਿਆਂ ਨੂੰ, ਕੁੱਤਿਆਂ ਨੂੰ ਕਹਿੰਦੇ ਆ ਕਿ ਸਾਨੂੰ ਖਾਲਿਸਤਾਨੀ ਜਿਹੜਾ ਕਹਿਣਾ ਮਾਣ ਨਾਲ ਕਹਿਣਾ, ਐਦਾਂ ਨਹੀਂ ਕਹਿਣਾ ਖਾਲਿਸਤਾਨੀ। ਇਹ ਟੈਗ ਲਾਉਣ ਦੀ ਕੋਸ਼ਿਸ਼ ਕਰਦੇ ਆ ਸਾਨੂੰ। ਖਾਲਿਸ ਲੋਕ ਪਤਾ ਕੈਸੇ ਹੁੰਦੇ? ਖਾਲਿਸਤਾਨ ਦਾ ਖਾਲਸ ਲੋਕਾਂ ਦਾ ਸਥਾਨ ਹੈ ਯਾਰ। ਇਹੋ ਜਿਹੇ ਲੋਕ ਆ ਯੋਧੇ ਜਿਨ੍ਹਾਂ ਦੇ ਮੂਹਰੇ ਅੱਖਾਂ ਪਾ ਕੇ ਅੰਗਰੇਜ਼ ਵੀ ਝਾਕ ਨਹੀਂ ਤਾਂ ਸਕਦਾ। ਉਹ ਕਹਿੰਦਾ ਕਿ ਯਾਰ ਮੈਂ ਤੇਰੇ ਫੇਸ ਨੂੰ ਨਹੀਂ ਕਰ ਸਕਦਾ। ਕਿਆ ਨਹੀਂ ਕਰ ਸਕਦਾ? ਕਿ ਅੱਖ ਨਹੀਂ ਤੀ ਮਿਲਦੀ ਅੰਗਰੇਜ਼ ਦੀ, ਐਡੇ ਸ਼ੇਰਾਂ ਵਰਗੇ ਸਾਡੇ ਫੇਸ ਸੀਗੇ, ਫੇਸ ਨਹੀਂ ਤਾਂ ਕਰ ਪਾਉਂਦਾ ਅੰਗਰੇਜ਼, ਤਾਂ ਕਰਕੇ ਹੁਣ ਵੀ ਹੈਗੇ ਆ, ਹੁਣ ਵੀ ਅਸੀਂ ਹੈਗੇ ਆ।
ਤੇ ਬਾਬਾ
ਤਾਂ ਇਹਨਾਂ ਨੂੰ ਅਸੀਂ ਸਾਫ਼ ਕਹਿ ਦਿੰਦੇ ਆ, ਆ ਜਿਹੜੇ ਦਗੜ ਦੱਲੇ ਬਿਨਾਂ ਵਜ੍ਹਾ ਤੇ ਇਹ ਖਾਲਿਸਤਾਨੀ ਜਾਂ ਟੈਰਰਿਸਟ ਜਾਂ ਹੋਰ ਕਈ ਤਰ੍ਹਾਂ ਦੇ ਇਹ ਲਫ਼ਜ਼ ਸਾਡੇ ਨਾਲ ਵਰਤਦੇ ਨਾ, ਇਹਨਾਂ ਨੂੰ ਦੱਲਿਆਂ ਨੂੰ ਦੱਸ ਦੋ ਸਾਡੇ ਦਾਦੇ ਪੜਦਾਦਿਆਂ ਦੀਆਂ ਗੁਰੂਆਂ ਦੀਆਂ ਕੁਰਬਾਨੀਆਂ ਕਿਆ, ਉਹ ਸਾਡੇ ਯੋਧੇ ਕਾਲੇ ਪਾਣੀ ਕਿੰਨੇ ਅੰਗਰੇਜ਼ਾਂ ਨੇ ਭੇਜੇ ਆ, ਉਹ ਸਾਡੀਆਂ 100% ਸਾਡੀਆਂ ਕੁਰਬਾਨੀਆਂ ਨੇ, ਇਹ ਕੀ ਸਾਡਾ ਮੁੱਲ ਪਾ ਲੈਣਗੇ? ਇਹ ਤਾਂ ਇਹ ਦਗੜ ਦੱਲੇ ਵਪਾਰੀ ਲੋਕ ਐ, ਇਹਨਾਂ ਨੇ ਭੇਡਾਂ ਬਣਾਈਆਂ ਹੋਈਆਂ, ਮਤਲਬ ਲੈ ਲੈ ਹਿਊਮਨ ਜੇ ਬਣਾ ਲੈਂਦੇ ਆ ਕਿੱਦਾਂ ਮਸ਼ੀਨਾਂ ਨੂੰ, ਉਹਨਾਂ ਨੂੰ ਨਾਲ ਲਾ ਲਿਆ, ਧਰਮ ਦੇ ਨਾਂ ਉੱਪਰ ਲਾ ਲਿਆ ਜਾਂ ਹੋਰ ਰਾਸ਼ਨ ਪੱਤਾ ਕੁਝ ਦੇਤਾ ਜਾਂ ਉਹਨੂੰ ਲਾਲਚ ਦੇ ਲਿਆ, ਉਹਨੂੰ ਆਪਣੇ ਲਾ ਲਿਆ ਵੀ ਰੱਸਾ ਪਾ ਕੇ ਜਾਣੀ ਬੇੜੀ ਪਾ ਲਈ ਉਹਨੂੰ। ਉਹ ਬੰਦਾ ਉਹ ਕਿਆ ਕਰਦਾ ਸੋਚਦਾ ਯਾਰ ਵੀ ਜੇ ਨਹੀਂ ਮੈਂ ਨਾ ਨਾਲ ਵੋਟ ਬੈਂਕ ਬਣਦਾ ਤਾਂ ਮੈਂ ਭੁੱਖਾ ਮਰ ਜਾਂਗਾ ਜਾਂ ਮੈਂ ਹੋ ਜਾਂਗਾ। ਉਹਨਾਂ ਮਸ਼ੀਨਾਂ ਦਾ ਭੁਲੇਖਾ ਆ। ਆਪਾਂ ਉਹਨਾਂ ਸਾਰੇ ਨਾਗਰਿਕਾਂ ਨੂੰ ਕਹਿੰਦੇ ਆ, ਕਦੇ ਵੀ ਖਾਨ ਕੁੱਤੇ ਪੱਟੇ ਪਵਾ ਕੇ ਨਾ ਬਣੋ, ਨਾ ਤੁਸੀਂ ਕਦੇ ਵਿਕੋ, ਸਿਰਫ ਆਪਣੀ ਮੱਤ ਦਾ ਸਹੀ ਤਰੀਕੇ ਨਾਲ ਇਸਤੇਮਾਲ ਕਰੋ। ਰਾਜ ਖਾਲਸੇ ਦਾ ਆਏਗਾ ਔਰ ਖਾਲਸਾ ਰਾਜ ਕਰਕੇ ਸਾਰਿਆਂ ਨੂੰ ਵਰਤਾਰਾ ਕਰੇਗਾ, ਔਰ ਵਰਤਾਰਾ ਇਹੋ ਜਿਹਾ ਕਰੇਗਾ ਕਿ ਤੁਹਾਨੂੰ ਕਿਸੇ ਚੀਜ਼ ਦੀ ਕਮੀ ਨਹੀਂ ਆਉਣ ਦਿੰਦਾ। ਅਮਰੀਕਾ, ਕੈਨੇਡਾ, ਹੋਰ ਲੰਡਨ, ਫਰਾਂਸ ਵਰਗੇ ਦੇਸ਼ਾਂ ਦੇ ਨਾਲ, ਜਰਮਨ ਵਰਗਿਆਂ ਦੇ ਨਾਲ ਰਲਾ ਦਾਂਗੇ, ਪਰ ਤੁਸੀਂ ਖਾਲਸਿਆਂ ਤੇ ਭਰੋਸਾ ਕਰੋ। ਤੁਸੀਂ ਆਪਣੇ ਦਗੜ ਦੱਲੇ ਇਹੋ ਜਿਹੇ ਨਾ ਚੁਣੋ ਜਿਹੜੇ ਤੁਹਾਨੂੰ ਸਦੀਆਂ ਤੋਂ ਲੁੱਟਦੇ ਆ ਰਹੇ ਨੇ। ਯਾਰ ਹੱਦੇ ਹੋ ਗਈ ਨਾ, ਸਾਰ ਵਾਰ ਉਹਨਾਂ ਦਾ ਹੀ ਫਰਜ਼ ਬਣਦਾ ਵੀ ਉਹਨਾਂ ਨੂੰ ਸੇਵਾ, ਉਹਨੇ ਖਾਨਦਾਨੀ ਕਿੱਤਾ ਫੜ ਲਿਆ ਉਹਨਾਂ ਨੇ ਤਾਂ ਵੀ ਸਾਨੂੰ ਇਹ ਸੇਵਾ ਮਿਲਣੀ ਚਾਹੀਦੀ ਆ ਨਾ ਵੀ। ਹੋਰ ਆ ਨੌਜਵਾਨ ਕਿੰਨੇ ਬਜ਼ੁਰਗ ਇੰਨੇ ਵਧੀਆ ਯੋਧੇ ਖੜੇ ਨੇ, ਇਹਨਾਂ ਨੂੰ ਸੇਵਾ ਨਹੀਂ ਮਿਲ ਸਕਦੀ ਹੈ? ਇਹਨਾਂ ਨੂੰ ਸੇਵਾ ਦਿਓ, ਨਵੇਂ ਬੰਦਿਆਂ ਨੂੰ ਮੌਕਾ ਦਿਓ ਤਾਂ ਕਿ ਤੁਹਾਡਾ ਕੋਈ ਗੱਲ ਕਰੇ ਸੈਂਟਰ ਦੇ ਵਿੱਚ ਜਾ ਕੇ। ਆ ਹੁਣ ਤੁਸੀਂ 92 ਭੇਜੇ ਤੇ ਕਿਆ ਕਰਤਾ ਉਹਨਾਂ ਨੇ? ਉਹ ਅੱਜ ਤੱਕ ਕਦੇ ਤੁਹਾਡੇ ਨਾਲ ਨਹੀਂ ਆ ਕੇ ਖੜੇ ਖੜੇ, ਤੁਹਾਡਾ ਕੋਈ ਮੈਟਰ ਨਹੀਂ ਉਹਨਾਂ ਨੇ ਕਦੇ ਦੇਖਿਆ, ਕਦੇ ਕੋਈ ਇਨਸਾਫ ਮੋਰਚੇ 'ਚ ਨਹੀਂ ਦੇਖੇ।
ਸਰਕਾਰ ਤਾਂ ਕਹਿੰਦੀ ਹੈ ਵੀ ਅਸੀਂ ਕਿਸਾਨਾਂ ਦੇ ਨਾਲ ਹੈ, ਪੰਜਾਬ ਦੀ ਸਰਕਾਰ ਕਹਿੰਦੀ।
ਪੰਜਾਬ ਸਰਕਾਰ ਨੂੰ ਕਹਿੰਦੇ ਆ ਜੇ ਨਾਲ ਹੈਗਾ ਆ ਤਾਂ ਫਿਰ ਬੰਦਿਆਂ ਵਾਂਗਣਾ ਨਾਲ ਖੜ, ਪਤਾ ਲੱਗੇ ਵੀ ਹਾਂ ਬੰਦਾ ਖੜਾ ਏ। ਆ ਕਿਆ ਮੀਟਿੰਗਾਂ ਜੀਆਂ ਕਰੀ ਜਾਂਦਾ ਗੁਪਤ ਜੀਆਂ, ਇਹਨਾਂ ਦਾ ਕਿਆ ਮਤਲਬ ਬਣਦਾ? ਜੇ ਤੂੰ ਨਾਗਰਿਕਾਂ ਦਾ ਵਾਕਈ ਚੁਣਿਆ ਹੋਇਆ ਬੰਦਾ ਹੈਗਾ ਤਾਂ ਇਹਨਾਂ ਦੇ ਪੱਖ ਦੀ ਗੱਲ ਕਰ, ਦਿੱਲੀ ਨਾਲ ਸਿੱਧੇ ਬਿਆਨ ਦੇ।
ਬਾਬਾ ਜੀ, ਉਧਰ ਗੱਲ ਕੀ ਹੋਈ ਸੀ ਜਦੋਂ ਤੁਸੀਂ ਕੁਝ ਨਿਹੰਗ ਸਿੰਘ ਫੌਜਾਂ ਦੇ ਨਾਲ ਜਮਾਂ ਹੀ ਪੁਲਿਸ ਦੇ ਕੋਲ ਪਹੁੰਚੇ ਸੀਗੇ, ਹਰਿਆਣਾ ਪੁਲਿਸ ਦੇ ਕੋਲ, ਉਸ ਦਿਨ ਇੱਕ ਸਿੰਘ ਤੇ ਗੋਲੀ ਵੀ ਲੱਗੀ ਸੀਗੀ।
ਬਾਬਾ ਜੀ ਗੱਲ ਐ ਵੀ ਅਸੀਂ ਆਪਣੀ ਫੌਜ ਨੂੰ ਹਮੇਸ਼ਾ ਕਹਿੰਦੇ ਲਾਮਬੰਦ ਹੋ ਕੇ ਰਹੋ, ਤਿਆਰ ਬਰ ਤਿਆਰ ਰਹੋ, ਔਰ ਕਹਿਣੇ ਵਿੱਚ ਰਹੋ, ਬਚਨਾਂ ਕੇ ਪੱਕੇ ਰਹੋ। ਜਦ ਹੁਣ ਸਾਡਾ ਬਚਨ ਉਹਨਾਂ ਨੇ ਕਿਆ ਕਰਿਆ, ਮਤਲਬ ਲਾਲਾ ਉਹਨਾਂ ਚ ਕ੍ਰੋਧ ਆ ਗਿਆ। ਹੁਣ ਕਰਿਆ ਕਿਆ ਵੀ ਕ੍ਰੋਧ ਵੀ ਆ ਜਾਂਦਾ ਕਈਆਂ ਚ।
ਉਸ ਦਿਨ ਦੀ ਘਟਨਾ ਦੱਸੋ, ਘਟਨਾ ਕੀ ਹੋਈ ਸੀ?
ਘਟਨਾ ਦੇਖੋ ਜੀ, ਮੈਂ ਉਸ ਟਾਈਮ ਮੌਕੇ ਪਰ ਥਾ ਨਹੀਂ ਤਾਂ ਮੈਂ ਥੋੜਾ ਇੱਧਰ ਮੈਨੂੰ ਆਪਣੇ ਯਾਰ ਦੋਸਤ ਆਪਣੇ ਮੀਡੀਆ ਵਾਲੇ ਆਏ ਹੋਏ ਸੀਗੇ, ਉਹਨਾਂ ਦੇ ਨਾਲ ਮੈਂ ਵਚਨ ਵਿਲਾਸ ਕਰ ਰਿਹਾ ਸੀਗਾ। ਆ ਇੱਧਰ ਪਿੱਛੇ ਸਾਡੀ 2-3 ਲੱਖ ਭਜਨ ਆਪਣਾ ਬੰਦਗੀ ਕਰ ਰਹੀ ਸੀ, ਪਾਠ ਕਰ ਰਹੀ ਸੀ ਬਾਰਡਰ ਤੇ ਬੈਠ ਕੇ ਫੌਜ, ਤੇ ਉਹ ਵਿੱਚ ਤੋਂ ਨਿਕਲ ਕੇ ਉਹਨੇ ਕਿਤੇ ਗਾਲ ਗੂਲ ਕੱਢੀ ਪਰਲੇ ਪਾਸੇ ਤੋਂ, ਉਹਨੇ ਗਾਲ ਕੱਢੀ, ਬਾ ਉਹ ਜਾ ਵੜਿਆ, ਕਹਿੰਦਾ ਵੀ ਹਾਂ ਓਏ ਤਾਂ ਗਾਲ ਕਿੱਦਾਂ ਕੱਢੀ ਆ।
ਹਰਿਆਣਾ ਪੁਲਿਸ ਨੇ ਗਾਲ ਕੱਢੀ?
ਹਾਂਜੀ, ਹਰਿਆਣੇ ਵਾਲੇ ਜਿਹੜੇ ਪਰਲੇ ਪਾਸੇ ਤੇ ਹੈਗੇ ਆ ਨਾ, ਇਹ ਹੈ ਕੁਛ ਨਹੀਂ ਹੈ ਯਾਰ ਸਾਡੇ ਮੂਹਰੇ ਕਿਆ ਚੀਜ਼ ਹੈ ਇਹ।
ਅਸੀਂ ਤਾਂ ਪਰ ਉਹਨੇ ਗਾਲ ਕੱਢੀ, ਉਹਨੂੰ ਉਕਸਾ ਲਿਆ, ਉਕਸਾ ਕੇ ਉਹ ਕੋਲ ਚਲਾ ਗਿਆ। ਕੋਲ ਜਾ ਕੇ ਉਹਨੇ ਉਹਨਾਂ ਨੂੰ ਕਿਹਾ ਵੀ ਹਾਂ, ਕਿਆ ਤੁਹਾਡੀ ਤਕਲੀਫ ਹੈ ਨਾ, ਤੁਸੀਂ ਸਾਨੂੰ ਇੱਕਣਾ ਬੋਲਦੇ ਆ, ਆਪ ਤੁਸੀਂ ਆਪਣਾ ਰਸਤਾ ਪੱਟੋ, ਜੋ ਵੀ ਚਲੋ ਫੌਜਾਂ ਨੇ ਬਚਨ ਕਰਨੇ ਤੇ। ਐਨੇ ਨੂੰ ਨਾ ਦੱਲਿਆਂ ਨੇ ਕਿਆ ਕਰਿਆ, ਮਤਲਬ ਕਵਰਿੰਗ ਜਿਹੜੇ ਹੈਗੇ ਪੋਲੂਸ਼ਨ ਜਿਹੇ ਵਾਲੇ ਬੰਬ ਛੱਡ ਕੇ ਉਹਨਾਂ ਮਤਲਬ ਲੈ ਵੀ ਕੈਮਰਿਆਂ ਨੂੰ ਮਤਲਬ ਉਹ ਕਰ ਲਿਆ। ਜਦੋਂ ਹੁਣ ਧੂੰਆਂ ਜਿਹਾ ਹੋ ਜਾਏਗਾ, ਕੈਮਰੇ 'ਚ ਫੁਟੇਜ ਆਉਣੀ ਨਹੀਂ ਹੈਗੀ। ਉਸ ਤੋਂ ਬਾਅਦ ਮੈਂ ਧੂੰਆਂ ਜਿਹਾ ਕਰਕੇ ਉਹਨਾਂ ਨੇ ਕੈਮਰੇ ਸਾਰੇ ਸਟਾਪ ਕਰਤੇ। ਉਸ ਤੋਂ ਬਾਅਦ ਉਹਨਾਂ ਨੇ ਗੋਲੀਆਂ ਮਾਰੀਆਂ ਜਿਹੜੇ ਉਹ ਮੂਹਰੇ ਸਿੰਘ ਸੀਗੇ, ਤੇ ਇੱਕ ਸਿੰਘ ਦੇ ਰੀੜ੍ਹ ਦੀ ਹੱਡੀ 'ਚ ਗੋਲੀ ਵੱਜੀ ਆ ਤੇ ਇੱਕ ਉਹਨੂੰ ਟੱਚ ਕਰਕੇ ਨਿਕਲ ਗਈ ਆ। ਸਾਡੇ ਕੌਮੀ ਇਨਸਾਫ ਮੋਰਚੇ ਦਾ ਸਿੰਘ ਆ, ਚੜ੍ਹਦੀ ਕਲਾ 'ਚ ਇਹੋ ਜਿਹੀ ਗੱਲ ਕੋਈ ਨਹੀਂ ਹੈ।
ਠੀਕ ਹੈ, ਪੂਰੇ
ਹਾਂਜੀ, ਰਾਜਪੁਰੇ ਲੈ ਗਏ, ਰਾਜਪੁਰੇ ਤੋਂ ਪਟਿਆਲੇ ਰਜਿੰਦਰਾ 'ਚ ਉਹਨਾਂ ਦਾ ਪੂਰਾ ਅਸੀਂ ਟ੍ਰੀਟਮੈਂਟ ਕਿਸਾਨਾਂ ਦਾ ਕਰਵਾ ਰਹੇ ਹਾਂ। ਪਰ ਉੱਥੇ ਦੇਖੋ ਕਿੱਡੀ ਵੱਡੀ ਗਲਤੀ ਆ। ਦੇਖੋ ਇਹ ਭਗਵੰਤ ਦੀ ਸਾਜ਼ਿਸ਼, ਵਿੱਚੇ ਸਰਕਾਰਾਂ, ਭਗਵੰਤ, ਵਿੱਚੇ ਇਹ ਡਾਕਟਰ, ਵਿੱਚੇ ਇਹ ਪੰਜਾਬ ਪੁਲਿਸ ਦੇ ਮੁਲਾਜ਼ਮ। ਕਿਆ ਬਾਈ ਬੰਦਾ ਫੱਟੜ ਹੋ ਗਿਆ, ਉਹਨੂੰ ਉਹਦੇ ਕੋਲ ਉਹਦੀ ਫਾਈਲ ਤੱਕ ਨਹੀਂ ਹੈਗੀ, ਉਹਦੇ ਐਵੀਡੈਂਸ ਜਿੱਦਾਂ ਕੋਈ ਕਿਸੇ ਨੇ ਉਹਦਾ ਐਕਸਰਾ ਚੈੱਕ ਕਰਨਾ, ਸਿਟੀ ਸਕੈਨ ਚੈੱਕ ਕਰਨਾ ਜਾਂ ਹੋਰ ਕੁਝ ਵੀ ਚੈੱਕ ਕਰਨਾ, ਜਾਂ ਉਹਦੀਆਂ ਜਿਹੜਾ ਗੋਲੀ ਅੰਦਰ ਤੇ ਨਿਕਲੀ ਹੈ ਉਹ ਦਿਖਾਈ ਨਹੀਂ ਗਈ, ਨਾ ਕੋਈ ਐਵੀਡੈਂਸ ਦਿੱਤਾ ਗਿਆ। ਹੁਣ ਤੱਕ ਪੇਸ਼ੈਂਟ ਕੋਲ ਕੋਈ ਐਵੀਡੈਂਸ ਨਹੀਂ ਹੈਗਾ, ਮਤਲਬ ਹੀ ਨਹੀਂ ਹੈ।
ਕੁਝ ਵੀ ਨਹੀਂ ਦਿਖਾ ਰਹੇ।
ਡਾਕਟਰ ਕਹਿ ਰਿਹਾ ਇੱਥੇ ਮੇਰਾ ਰਾਜ ਚੱਲ ਰਿਹਾ, ਮੈਨੂੰ ਕਹਿੰਦਾ। ਮੈਂ ਕਿਹਾ ਤੇਰਾ ਰਾਜ ਚੱਲਦਾ, ਇਹ ਰਜਿੰਦਰਾ ਹਸਪੀਟਲ ਹੈ, ਇੱਥੇ ਰਾਜ ਖਾਲਸੇ ਦਾ ਚੱਲਦਾ ਹੈ, ਤੂੰ ਕੌਣ ਹੁੰਦਾ ਕਹਿਣੇ ਵਾਲਾ ਮੇਰਾ ਰਾਜ ਚੱਲਦਾ? ਤੂੰ ਬੰਦਿਆਂ ਮੰਗਣਾ ਜਾਂ ਅਸੀਂ ਤੈਨੂੰ ਕਿਹਾ ਕਿ ਸਾਨੂੰ MLR ਦੀ ਕਾਪੀ ਦੇ, MLR ਵੀ ਸਹੀ ਤਰੀਕੇ ਨਾਲ ਨਹੀਂ ਕੱਟੀ ਜਾ ਰਹੀ। ਤਾਂ ਉਸ ਤੋਂ ਬਾਅਦ ਕਿਹਾ ਜਾ ਰਿਹਾ ਕਿ ਪ੍ਰਸ਼ਾਸਨ ਪੁਲਿਸ ਕੋਲ ਚਲੇਗੀ, ਉਹਨਾਂ ਤੋਂ ਲਓ। ਪੁਲਿਸ ਵਾਲੇ ਇਹੋ ਜਿਹੇ ਉਹ ਕਹਿੰਦੇ ਕਿ ਜਾ ਕੇ ਹਾਈ ਕੋਰਟ ਤੋਂ ਲਓ। ਉਹ ਮੈਂ ਤਾਂ ਹੈਰਾਨ ਹੈ, ਉਹ ਇਹੋ ਜਿਹਾ ਦੇਸ਼ ਜਿੱਥੇ ਇੰਨਾ ਜ਼ੁਲਮ ਚੱਲਦਾ ਹੋਵੇ, ਜਿੱਥੇ ਨਾਗਰਿਕਾਂ ਨੂੰ ਆਪਣੇ ਐਵੀਡੈਂਸ ਕੋਲ ਰੱਖਣ ਦੀ ਆਗਿਆ ਨਾ ਹੋਵੇ, ਕਾਹਦੇ ਇਹ ਕਿਸਾਨ ਜਥੇਬੰਦੀਆਂ ਇਹਨਾਂ ਦਾ ਫਰਜ਼ ਨਹੀਂ ਬਣਦਾ ਵੀ ਜਿਹੜੇ ਸਿੰਘ ਫੱਟੜ ਹੋ ਰਹੇ ਆ?
ਨਹੀਂ ਫਿਰ ਬਾਬਾ ਜੀ ਪਤਾ ਕਿੱਦਾਂ ਲੱਗੂਗਾ ਬੰਦਾ ਹਸਪਤਾਲ 'ਚ ਦਾਖਲ ਹੋਇਆ ਜਾਂ MLR ਨਹੀਂ ਕੱਟੀ?
ਉਹੀ ਤਾਂ ਗੱਲ ਹੈ, ਇਹ ਚਾਹੁੰਦੇ ਆ ਕਿ ਸਬੂਤ ਮਿਟਾ ਦਈਏ ਤਾਂ ਕਿ ਕੱਲ ਨੂੰ ਕੋਈ ਕਲੇਮ ਨਾ ਕਰ ਸਕੇ, ਕੱਲ ਨੂੰ ਕੋਈ ਆਵਾਜ਼ ਨਾ ਬਣ ਸਕੇ ਵੀ ਆਹ ਦੇਖੋ ਜੀ ਇੰਨਾ ਇਹ ਇੰਜਰੀ ਇਹਦੀ ਇੰਨੀ ਹੋਈ ਆ, ਕੋਈ ਆਪਣੀ ਇੰਜਰੀ ਦਿਖਾ ਨਾ ਸਕੇ, ਸਾਬਿਤ ਨਾ ਕਰ ਸਕੇ। ਇਹਨਾਂ ਲੋਕਾਂ ਦੀਆਂ ਮਿਲੀਆਂ ਗਿਲੀਆਂ ਜਿਹੜੀਆਂ ਚਾਲਾਂ ਆ, ਅਸੀਂ ਫੌਜਾਂ ਜਿਹੜੇ ਹੈਗੇ ਅਸੀਂ ਇਹ ਬਰਦਾਸ਼ਤ ਨਹੀਂ ਕਰਾਂਗੇ। ਸਾਫ਼ ਭਗਵੰਤ ਨੂੰ ਕਹਿੰਦੇ ਆ, ਜਦ ਬੰਦਾ ਪੇਸ਼ੈਂਟ ਦੇ ਚਲੇਗਾ, ਉਹਦੇ ਇੰਜਰੀ ਹੋਈ ਵੀ ਆ, ਤੁਹਾਡਾ ਫਰਜ਼ ਬਣਦਾ ਵੀ ਉਹਦੇ ਐਵੀਡੈਂਸ ਨੂੰ ਨਾਲ ਦੀ ਨਾਲ ਦਿਓ। ਉੱਥੇ ਕੋਲ ਪਏ ਹੋਣੇ ਚਾਹੀਦੇ ਨੇ, ਸਟ੍ਰੈਚਰ ਦੇ ਲਾਗ ਪਏ ਹੋਣੇ ਚਾਹੀਦੇ ਨੇ ਡਾਕੂਮੈਂਟ, ਤੇ ਉਸ ਤੋਂ ਬਾਅਦ ਮੈਂ ਨੱਥੀ ਕਰਕੇ ਇੱਕ ਕਾਪੀ ਪੇਸ਼ੈਂਟ ਨੂੰ ਦਿੱਤੀ ਜਾਣੀ ਚਾਹੀਦੀ ਹੈ ਜਿਹੜਾ ਮਤਲਬ ਜਿਹੜਾ ਜਾ ਰਿਹਾ ਇੰਜਰੀ ਹੋ ਕੇ। ਤੇ ਇਹ ਗੱਲਾਂ ਹੈਗੀਆਂ। ਭਗਵੰਤ ਕਿਤੇ ਨਾ ਕਿਤੇ ਥੋੜਾ ਮੈਂ ਦੇਖ ਰਿਹਾ ਓਵਰ ਸਮਾਰਟ ਬਣਨੇ ਦੀ ਲੋੜ ਨਹੀਂ, ਅੱਜ ਸਮਝ ਦੇ ਨਾਲ ਚੱਲਣ ਦੀ ਲੋੜ ਆ, ਨਾਲ ਲੱਗ ਕੇ ਚੱਲਣ ਦੀ ਲੋੜ ਆ। ਅੱਜ ਲੋਕ ਇਹ ਮੂਰਖ ਨਹੀਂ ਹੈਗੇ ਬਾਬੇ, ਕਿਸੇ ਦੀਆਂ ਗੱਲਾਂ ਬਾਤਾਂ 'ਚ ਨਹੀਂ, ਉਹ ਪੜ੍ਹੇ ਲਿਖੇ ਹੋ ਗਏ ਹੁਣ ਤਾਂ, ਵਰਲਡ ਦੇ ਨਾਲ ਜੁੜ ਗਏ, ਪਤਾ ਚੱਲ ਗਿਆ ਸਟ੍ਰੈਟਜੀ ਦਾ ਵੀ ਇਹ ਕਰਦੇ ਕੀ ਆ। ਪਹਿਲਾਂ ਤਾਂ ਸਾਨੂੰ ਪੰਥ ਦੇ ਨਾਂ ਉੱਪਰ ਜਾਤਾਂ ਪਾਤਾਂ ਹੋਰ ਪੁੱਠੇ ਸਿੱਧੇ ਕੰਮਾਂ 'ਚ ਸਾਨੂੰ ਉਲਝਾ ਕੇ ਆਪਣਾ ਜਿਹੜਾ ਵੋਟਾਂ ਪਵਾ ਕੇ ਰਾਜ ਸਾਡੇ ਪਰ ਕਰ ਜਾਂਦੇ ਤੇ ਆ ਬਾਦਲ ਹੋ ਗਏ, ਜਿੱਦਾਂ ਹੋਰ ਕਿੰਨੇ ਕੈਪਟਨ ਵਰਗੇ ਅਸੀਂ ਦੇਖੇ ਇਹਨਾਂ ਨੇ ਕਿਆ ਗੰਦ ਪਾਇਆ। ਤਾਂ ਅਸੀਂ ਸਾਫ਼ ਕਹਿੰਦੇ ਆ ਇਹਨੂੰ, ਚੰਗਾ ਬੰਦਾ ਵੋਟਾਂ ਪਈਆਂ ਭਾਈ, ਪੱਕਾ ਕਰ ਲਾ, ਆਪਣੇ ਆਪ ਨੂੰ ਮਜ਼ਬੂਤ ਕਰ ਲਾ, ਫਿਰ ਹੋਰ ਵੀ ਸੇਵਾ ਬਖਸ਼ੀ ਜਾ ਸਕਦੀ ਆ। ਅਗਰ ਬੰਦਾ ਨਹੀਂ ਕਰੇਗਾ ਕੰਮ, ਨਹੀਂ ਨਾਲ ਲੱਗ ਕੇ ਚੱਲੇਗਾ, ਨਹੀਂ ਇਹਨੂੰ ਪਤਾ ਚੱਲੇਗਾ ਇਹਨਾਂ ਦੀਆਂ ਜ਼ਰੂਰਤਾਂ ਬਾਰੇ ਜਾਂ ਇਹਨਾਂ ਦੀਆਂ ਲੋੜਾਂ ਬਾਰੇ ਜਾਂ ਇਹਨਾਂ ਨੂੰ ਕਿੱਦਾਂ ਕਿਆ ਕਿਆ ਚੀਜ਼ਾਂ ਹਨਾ। ਦੇਖ ਯਾਰ, ਜੇ ਹੁਣ ਰੈਵਨਿਊ ਨਹੀਂ ਪਤਾ ਵੀ ਕਿੱਥੇ ਖਿੰਡਿਆ ਵਾ ਯਾਰ, ਉਹ ਬੰਦਾ ਕਾਹਦਾ?
ਜਿਹਨੂੰ ਰੈਵੀਨਿਊ ਇਕੱਠਾ ਨਹੀਂ ਕਰਨਾ ਆਉਂਦਾ, ਉਹ ਬੰਦਾ ਕਾਹਦਾ? ਔਰ ਉਹਨੂੰ ਵਰਤਾਰਾ ਨਹੀਂ ਕਰਨਾ ਆਉਂਦਾ, ਉਹ ਬੰਦਾ ਕਾਹਦਾ? ਮੈਂ ਤਾਂ ਕਹਿੰਦਾ ਬੰਦਾ ਬਣ ਕੇ ਭਾਈ ਨਾਲ ਲੱਗ ਜਾ। ਅਸੀਂ ਮਾੜਾ ਕਹਿੰਦੇ ਕੋਈ ਨਹੀਂ, ਕਿਉਂਕਿ ਅਸੀਂ ਆਪ ਹੀ ਚੁਣਿਆ। ਅਸੀਂ ਮਾੜਾ ਤਾਂ ਕਹੀ ਜੇ ਅਸੀਂ ਚੁਣਿਆ ਨਾ ਹੋਇਆ ਹੋਵੇ, ਚੁਣਿਆ ਵੀ ਅਸੀਂ ਹੈ, ਠੀਕ ਹੈ ਨਾ? ਇਹ ਗੱਲਾਂ ਬਾਤਾਂ ਹੈਗੀਆਂ। ਔਰ ਇਹ ਮੋਰਚੇ 'ਚ ਉਹਦਾ ਫਰਜ਼ ਬਣਦਾ ਤਾਂ ਉਹਨਾਂ ਦਾ ਆ ਕੇ ਇੱਕ ਵਾਰੀ ਕਿਸਾਨਾਂ ਨੂੰ ਜਿਹੜਾ ਹੈਗਾ ਉਰੇ ਕਹਿੰਦਾ ਵੀ ਕੋਈ ਨਹੀਂ, ਮੈਂ ਤੁਹਾਡੇ ਨਾਲ ਆ।
ਬਾਈ, ਇੱਕ ਤਸਵੀਰ ਦਿਖਾਉਣਾ ਚਾਹੂੰਗੇ ਸਾਹਮਣੇ। ਬਾਈ, ਤੁਹਾਨੂੰ ਪਤਾ ਹੈ ਥੋੜੇ ਦਿਨ ਪਹਿਲਾਂ ਉਰੇ ਖਾਲਸੇ ਦੇ ਨਿਸ਼ਾਨ ਆ ਉਹ ਵੀ ਚਲਾਏ ਗਏ ਨੇ ਫੌਜਾਂ ਵੱਲੋਂ ਵੀ, ਕਿਵੇਂ ਦੇਖਦੇ ਹੋ?
ਦੇਖੋ ਜੀ, ਬਹੁਤ ਵਧੀਆ ਗੱਲ ਆ। ਖਾਲਸਾ ਜਿੱਥੇ ਬਹਿੰਦਾ, ਖਾਲਸਾ ਆਪਦਾ ਨਿਸ਼ਾਨ ਚਲਾਉਂਦਾ ਹੀ ਚਲਾਉਂਦਾ ਜੀ, ਕਿਉਂਕਿ ਇਹ ਸਾਡੀ ਪਰੰਪਰਾ ਵਾ। ਜਿੱਥੇ ਖਾਲਸਾ ਬੈਠੂਗਾ, ਉੱਥੇ ਆਪਦਾ ਨਿਸ਼ਾਨ ਚਲਾਊਗਾ। ਨਿਸ਼ਾਨ ਨੂੰ ਦੇਖ ਕੇ ਹਰ ਕੋਈ ਮਜ਼ਲੂਮ ਜਿਹੜਾ ਆਉਂਦਾ ਵਾ ਕਿ ਮਦਦ ਲੈਣ ਵਾਸਤੇ। ਇੱਥੇ ਵੀ ਮਦਦ ਲਈ ਬੈਠੇ ਆ, ਕਿਸਾਨਾਂ ਦੀ ਮਦਦ ਲਈ ਬੈਠੇ ਆ, ਇਹ ਲਈ ਅਸੀਂ ਨਿਸ਼ਾਨ ਆਪਦੇ ਚਲਾਏ ਆ।
ਤੇ ਅੱਗੇ ਕੀ ਕਹਿਣਾ ਚਾਹੋਗੇ ਨੌਜਵਾਨਾਂ ਨੂੰ ਜਾਂ ਕਿ ਗੱਲਬਾਤ ਦੇਖੀਏ ਹੁਣ ਮੀਟਿੰਗ ਸ਼ਾਮ ਨੂੰ 4 ਵਜੇ ਚੱਲੂਗੀ, ਕੀ ਲੱਗਦਾ ਵੀ ਅੱਗੇ ਫੇਰ ਦੁਬਾਰਾ ਮੀਟਿੰਗ, ਦੁਬਾਰਾ ਫੇਰ ਪੰਜਾਬ ਇੱਥੇ ਇਕੱਠਾ ਹੋ ਜਾਊਗਾ?
ਦੇਖੋ ਜੀ, ਪੰਜਾਬ ਹਮੇਸ਼ਾ ਨਾਲ ਆ, ਨਾਲ ਹੀ ਰਹੂਗਾ। ਨੌਜਵਾਨੀ ਹਮੇਸ਼ਾ ਨਾਲ ਆ, ਨਾਲ ਰਹੂਗੀ। ਪਰ ਇਹ ਹੈ ਕਿ ਲੀਡਰਾਂ ਦੇ ਮੂੰਹ ਦੇਖਦੇ ਪਏ ਆ, ਜਦੋਂ ਇਹ ਐਲਾਨ ਕਰਨਗੇ ਅਸੀਂ ਉਦੋਂ ਕੂਚ ਕਰ ਦਾਂਗੇ। ਜਿੰਨਾ ਚਿਰ ਲੀਡਰ ਨਹੀਂ ਕਹਿੰਦੇ, ਅਸੀਂ ਓਨਾ ਚਿਰ ਅੱਗੇ ਹੋ ਕੇ ਬਿਲਕੁਲ ਨਹੀਂ ਚੱਲਾਂਗੇ। ਲੀਡਰ ਕਹਿਣਗੇ ਤਾਂ ਅਸੀਂ ਅੱਗੇ ਹੋ ਕੇ ਚੱਲਾਂਗੇ। ਜਿੰਨਾ ਚਿਰ ਲੀਡਰ ਨਹੀਂ ਕਹਿੰਦੇ, ਓਨਾ ਚਿਰ ਅਸੀਂ ਬਿਲਕੁਲ ਨਹੀਂ ਚੱਲਾਂਗੇ।
ਬਜ਼ੁਰਗੋ, ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਇਹ ਦੇਖੋ ਜੀ, ਗੱਲ ਇਸ ਤਰ੍ਹਾਂ, ਇਹ ਜਿਹੜੇ ਇੱਥੋਂ ਮੀਟਿੰਗ ਤੇ ਆਉਂਦੇ ਨੇ ਨਾ ਨੇਤੇ, ਹਰ ਵਾਰ ਪੋਸਟਪੋਨ ਕਰੀ ਜਾਂਦੇ ਨੇ। ਜਿਵੇਂ ਬੱਚੇ ਨੂੰ ਸਬਕ ਸਿਖਾ ਕੇ ਨਹੀਂ ਭੇਜਦੇ ਵੀ ਤੁਸੀਂ ਪੋਸਟਪੋਨ ਹੀ ਕਰਨਾ ਹੈ। ਇਹਨਾਂ ਨੇ ਖਿੱਚ ਧਰੂ ਕੇ ਜੋ ਚੋਣ ਜਾਬਤਾ ਤੱਕ ਇਹਨਾਂ ਨੇ ਮਾਮਲਾ ਲੈ ਆਉਣਾ, ਬਾਅਦ ਉਹਨਾਂ ਨੇ ਹੱਥ ਖੜੇ ਕਰ ਦੇਣੇ ਵੀ ਸਾਡੀ ਹੁਣ ਸਰਕਾਰ ਦੇ ਵਿੱਚ ਪਾਵਰ ਨਹੀਂ ਰਹਿ ਗਈ। ਇਹ ਉਹ ਚਾਲ ਖੇਡਦੇ ਪਏ ਨੇ। ਬਾਕੀ ਹੁਣ 13 ਤਰੀਕ ਤੋਂ ਇਹ ਸੰਘਰਸ਼ ਚੱਲ ਰਿਹਾ ਹੈ, ਇਹ ਜੰਗ ਚੱਲ ਰਹੀ ਹੈ। ਕੋਈ ਪਾਰਟੀ ਅੱਜ ਤੱਕ ਨਿੱਤਰੀ ਨਹੀਂ ਹੈ, ਕੋਈ ਨਹੀਂ ਆਈ ਇੱਥੇ। ਜਦੋਂ ਇਹ ਖਤਮ ਹੋ ਗਿਆ, ਫਿਰ ਦੇਖੋ ਜੇ ਸਾਰੇ ਆਪਣੀ ਆਪਣੀ ਰੋਟੀਆਂ ਸੇਕਣ ਆ ਜਾਣਗੇ। ਰਹੀ ਗੱਲ ਇਹ ਜਿਹੜੇ ਸਾਹਮਣੇ ਖੜੇ ਨੇ ਫੌਜੀ, ਸਾਡੇ ਸਿੰਘ ਦੇ ਜਨਰਲ ਡਾਇਰ ਤੱਕ ਪਹੁੰਚ ਗਏ ਸੀ, ਵਿਆਦੇ ਤੱਕ ਪਹੁੰਚ ਗਏ। ਇਹ ਕੀ ਚੀਜ਼? ਇਹ ਤਾਂ ਸਾਨੂੰ ਸਾਡੇ ਇਹਨਾਂ ਦੇ ਆਰਡਰ ਨਹੀਂ ਆ ਰਹੇ। ਇਹ ਤੇ ਇੱਕ ਮਿੰਟ ਵਿੱਚ ਸਾਫ਼ ਹੋ ਜਾਏਗਾ ਰਸਤਾ ਇਹ ਤੇ।
ਇੱਕ ਆਵਾਜ਼ ਦੀ ਬਸ ਉਹ ਹੈ।
ਬਸ ਇੱਕ ਤੇ ਆਰਡਰ ਹੈ ਜੀ, ਜਿਵੇਂ ਹਰ ਚੀਜ਼ ਨੂੰ ਆਰਡਰ ਦਿੱਤਾ ਜਾਂਦਾ ਨਾ ਬਈ ਜਾਓ, ਇਹ ਤਾਂ ਕੱਖ ਵੀ ਨਹੀਂ ਹੈ। ਇਹ ਫੌਜੀ ਕੀ ਕਰ ਲੈਣਗੇ? ਅੱਧਾ, ਇੱਕ ਮਿੰਟ, ਅੱਧਾ ਸ਼੍ਰੀਨਗਰ ਪਾਕਿਸਤਾਨ ਦੇ ਲੈ ਗਏ ਨੇ, ਇਹਨਾਂ ਨੇ ਕੀ ਕੀਤਾ? ਕਾਫੀ ਜਗ੍ਹਾ ਚਾਈਨਾ ਲੈ ਗਿਆ, ਇਹਨਾਂ ਨੇ ਕੀ ਕੀਤਾ? ਇਹ ਤਾਂ ਸਾਨੂੰ ਇਹਨਾਂ ਦੇ ਆਰਡਰ ਚਾਹੀਦੇ ਜਿਹੜੇ ਸਾਡੇ ਵੱਡੇ ਨੇ। ਮੈਂ ਇਹ ਗੱਲ ਕਹਿਣਾ ਚਾਹੁੰਦਾ ਆ, ਇਹ ਤਾਂ ਸਾਡੇ ਕੋਲ ਕੱਖ ਵੀ ਨਹੀਂ ਆ ਜੀ।
ਸਤਿ ਸ੍ਰੀ ਅਕਾਲ।
ਇਹ ਜੀ ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ।
ਬਾਬਾ ਜੀ, ਇੱਕ ਲਾਸਟ ਸਵਾਲ ਆ, ਬਸ ਇੱਕ ਆਖਰੀ ਸਵਾਲ ਹੈ। ਜਦੋਂ ਹੁਣ ਤੁਹਾਨੂੰ ਪਤਾ ਥੋੜੇ ਘੰਟੇ ਕੇ ਪਹਿਲਾਂ ਦੀ ਆਪਾਂ ਗੱਲ ਕਰੀਏ, ਜਾਬਤੇ ਦੇ ਵਿੱਚ ਜਾਪ ਚੱਲ ਰਹੇ ਸੀਗੇ, ਬਾਣੀ ਪੜ੍ਹੀ ਜਾ ਰਹੀ ਸੀ, ਸਾਰੇ ਬੈਠੇ ਸੀਗੇ ਸ਼ਾਂਤਮਈ, ਅਚਾਨਕ ਹੀ ਉਹਨਾਂ ਵੱਲੋਂ ਗੋਲਾਬਾਰੀ ਕੀਤੀ ਜਾਂਦੀ ਹੈ।
ਦੇਖੋ ਜੀ, ਉਹਨਾਂ ਨੇ ਤਾਂ ਕਰਨੀ ਕਰਨੀ ਆ ਜੀ, ਕਿਉਂਕਿ ਉਹਨਾਂ ਨੇ ਤੁਹਾਡਾ ਹੱਕ ਨਹੀਂ ਦੇਖਣਾ, ਤੁਹਾਡਾ ਨਹੀਂ ਦੇਖਣਾ ਤੁਸੀਂ ਕੌਣ ਹੈ ਕੌਣ ਨਹੀਂ। ਉਹਨਾਂ ਨੇ ਕਰਨੀ ਹੀ ਕਰਨੀ ਹੈ। ਇਹ ਤਾਂ ਤੁਸੀਂ ਦੇਖਣਾ ਨਾ ਕਿ ਤੁਸੀਂ ਅੱਗੇ ਜਾਣਾ ਜਾਂ ਨਹੀਂ ਜਾਣਾ। ਜਿੰਨਾ ਚਿਰ ਇਹ ਹੁਣ ਕਿਸਾਨ ਜਥੇਬੰਦੀਆਂ ਕਹਿੰਦੀਆਂ ਨਹੀਂ, ਅਸੀਂ ਓਨਾ ਚਿਰ ਅੱਗੇ ਬਿਲਕੁਲ ਨਹੀਂ ਜਾਵਾਂਗੇ। ਜਦੋਂ ਐਲਾਨ ਹੋਊਗਾ, ਅਸੀਂ ਉਦੋਂ ਅੱਗੇ ਹੋ ਕੇ ਮੋਹਰੇ ਹੋ ਕੇ ਜੰਗ ਲੜਾਂਗੇ।